ਰੋਟੀ ਖਾਂਦਾ ਮੇਰੇ ਤੋਂ, ਪਾਣੀ ਪੀਂਦਾ ਨਲਕੇ ਤੋਂ। ਰੋਟੀ ਖਾਂਦਾ ਮੇਰੇ ਤੋਂ, ਪਾਣੀ ਪੀਂਦਾ ਨਲਕੇ ਤੋਂ। ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ। ਡਰ ਗਿਆ ਨੀ, ਡਰ ਗਿਆ ਮੇਰੇ ਦਬਕੇ ਤੋਂ, ਡਰ ਗਿਆ ਨੀ। ਕਿੱਥੇ ਤੇ ਰੱਖਾਂ ਤੇਰੇ ਹਲ ਤੇ ਪੰਜਾਲੀ, ਕਿੱਥੇ ਤੇ ਰੱਖਾਂ ਤੇਰੇ ਹਲ ਤੇ ਪੰਜਾਲੀ, ਕਿੱਥੇ ਤੇ ਰੱਖਾਂ ਤੇਰੇ ਤੀਰ ਮੁੰਡਿਆ, ਆ ਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਮੁੰਡਿਆ, ਆ ਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਮੁੰਡਿਆ, ਆ ਜਾ ਗਿੱਧੇ ਵਿੱਚ ਨੱਚੇ ਤੇਰੀ ਹੀਰ ਮੁੰਡਿਆ। ਆਪ ਤਾਂ ਮੁੰਡੇ ਨੇ ਕੈਂਠਾ ਕਢਵਾ ਲਿਆ, ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਮੈਨੂੰ ਵੀ ਕਰਾ ਦੇ ਛੱਲੇ ਮੁੰਡਿਆ ਵੇ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ ਵੇ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ ਵੇ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ। ਸਹੁਰਿਆਂ ਦੇ ਘਰ ਨਲਕਾ ਹੈ ਨੀ, ਪਾਣੀ ਖੂਹੇ ਤੋਂ ਭਰੀਏ। ਸਹੁਰਿਆਂ ਦੇ ਘਰ ਨਲਕਾ ਹੈ ਨੀ, ਪਾਣੀ ਖੂਹੇ ਤੋਂ ਭਰੀਏ। ਜੇਠ ਤੋਂ ਘੁੰਡ ਕੱਢੀਏ, ਜੇਠ ਤੋਂ ਘੁੰਡ ਕੱਢੀਏ, ਦੂਰ ਖੜ੍ਹੇ ਗੱਲ ਕਰੀਏ। ਜੇਠ ਤੋਂ ਘੁੰਡ ਕੱਢੀਏ, ਦੂਰ ਖੜ੍ਹੇ ਗੱਲ ਕਰੀਏ। ਜੇਠ ਤੋਂ ਘੁੰਡ ਕੱਢੀਏ, ਦੂਰ ਖੜ੍ਹੇ ਗੱਲ ਕਰੀਏ। ਜੇਠ ਤਾਂ ਮੇਰਾ ਦਾਬੇ ਮਾਰੇ, ਮੈਂ ਦਾਬਾ ਨਹੀਂ ਸਹਿਣਾ। ਜੇਠ ਤਾਂ ਮੇਰਾ ਦਾਬੇ ਮਾਰੇ, ਮੈਂ ਦਾਬਾ ਨਹੀਂ ਸਹਿਣਾ ਵੇ, ਪੇਕੇ ਤੁਰ ਜਾਊਂਗੀ, ਮੈਂ ਨੀ ਜੇਠ ਨਾਲ ਰਹਿਣਾ ਵੇ।